ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਇਹ ਹਰ ਬਾਣੀ ਹੁਕਮ ਸ੍ਰੀ ਭਗਵਾਨ ਨਿਹਕਲੰਕ ਹਰ ਸ਼ਬਦ ਵਿੱਚੋਂ। ਸੱਚ ਸਿੰਘਾਸਣ ਗੁਰਮੁਖ ਆਤਮ ਗ੍ਰਹਿ, ਦੂਜਾ ਨਜ਼ਰ ਕੋਏ ਨਾ ਆਈਆ। ਜਿਸ ਕਰ ਸੁਆਮੀ ਠਾਕੁਰ ਹੋ ਕੇ ਬਹੇ, ਨਿਰਗੁਣ ਜੋਤੀ ਜਾਤਾ ਡਗਮਗਾਈਆ। ਤੀਜੀ ਧਾਰ ਖੇਲ ਅਪਾਰਾ, ਹਰ ਕਰਤਾ ਆਪ ਕਰਾਈਆ। ਬਿਨਾਂ ਭਗਤ ਦੁਆਰ ਤੋਂ ਪ੍ਰਭ ਦਾ ਸਿੰਘਾਸਣ ਰਹੇ ਨਾ ਵਿੱਚ ਸੰਸਾਰਾ। ਗ੍ਰਹਿ ਗ੍ਰਹਿ ਅਲਖ ਨਾ ਕੋਇ ਜਗਾਈਆ। ਇਹੋ ਖੇਲ ਸੱਚੀ ਸਰਕਾਰਾ, ਹਰ ਕਰਤਾ ਆਪ ਕਰਾਈਆ। ਗੁਰ ਅਵਤਾਰ ਪੈਗੰਬਰ ਕਹਿਣ ਤੇਰੇ ਸਿੰਘਾਸਣ ਦੀ ਕਿਹੜੀ ਚੂਲ, ਪ੍ਰਭ ਸਹਿਜੇ ਦੇ ਸਮਝਾਈਆ। ਕਿੱਥੇ ਬਹੇ ਕੰਤ ਕੰਤੂਲ, ਕੰਤ ਤੁਰ ਦਰਗਾਈਆ। ਪੁਰਖ ਕਾਲ ਕਹੇ ਮੇਰੇ ਰਹਿਣ ਦਾ, ਮੇਰੇ ਬਹਿਣ ਦਾ, ਭਗਤਾਂ ਦੇ ਅੰਦਰ ਮੂਲ। ਜਿੱਥੇ ਵੇਖਣ ਕੋਏ ਨਾ ਜਾਈਆ। ਜਗਤ ਸਿੰਘਾਸਣ ਪਾਵਾ ਚਾਰ, ਚੌਖਟ ਰੂਪ ਵਖਾਈਆ। ਭਗਤ ਸਿੰਘਾਸਣ ਖੇਲ ਅਪਾਰ, ਸਾਢੇ ਤਿੰਨ ਹੱਥ ਵੰਡ ਵੰਡਾਈਆ। ਕਲਯੁਗ ਸਿੰਘਾਸਣ ਪਾਏ ਭਾਰ, ਬਲਹੀਣ ਦੈ ਦੁਹਾਈਆ। ਭਗਤ ਸਿੰਘਾਸਣ ਕਰੇ ਪਿਆਰ, ਕਰ ਖੁਸ਼ੀ ਇੱਕ ਵਖਾਈਆ। ਜਗਤ ਸਿੰਘਾਸਣ ਜਾਏ ਹਾਰ, ਆਪਣਾ ਮਾਨ ਗਵਾਈਆ। ਭਗਤ ਸਿੰਘਾਸਣ ਹੋਏ ਉਜਿਆਰੋ, ਦੋ ਜਹਾਨ ਵਜੇ ਵਧਾਈਆ। ਜਗਤ ਸਿੰਘਾਸਣ ਜਗਤ ਖੁਆਰੋ, ਜਗਤ ਕੂਕ ਕੂਕ ਸੁਣਾਈਆ। ਭਗਤ ਸਿੰਘਾਸਣ ਸੁਹਾਏ ਆਪ ਨਿਰੰਕਾਰ, ਨਿਰਗੁਣ ਆਪਣਾ ਫੇਰਾ ਪਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਖੇਲ ਆਪਣਾ ਰਿਆ ਜਣਾਈਆ। ਜਿਧਰ ਤੱਕੋ ਭਗਤ ਭਗਵਾਨ, ਜਿਧਰ ਤੱਕੋ ਭਗਤ ਭਗਵਾਨ, ਭਗਵਾਨ ਭਗਤ ਦੇ ਪਿਆਰ ਦੇ ਸੱਥਰ ਲੱਥਾ, ਦੂਜੀ ਸੇਜ ਨਾ ਕੋਈ ਹੰਢਾਈਆ। ਪ੍ਰਭ ਕਦੀ ਖੁਸ਼ੀ ਨਹੀਂ, ਪ੍ਰਭ ਕਦੀ ਖੁਸ਼ੀ ਨਹੀਂ ਹੋਇਆ ਟੇਕਿਆ ਮੱਥਾ, ਨੱਕ ਜ਼ਮੀਨ ਉਤੇ, ਨੱਕ ਜ਼ਮੀਨ ਉਤੇ ਰਗੜਾਈਆ। ਉਹ ਕਦੀ ਮੰਨਿਆ ਨਹੀਂ ਜ਼ਬਾਨ ਵਾਲੀ ਕਰਦਿਆਂ ਕਥਾ, ਕਥਨੀ ਨਾਲ ਕੋਈ ਨਾ ਚਤਰਾਈਆ। ਉਹ ਕਦੀ ਰੀਝਿਆ ਨਹੀਂ ਦੀਨਾ ਮਜਮਾ ਬਣਾਇਆ ਜਥਾ, ਜਥਿਆਂ ਵੰਡ ਨਾ ਕੋਈ ਵੰਡਾਈਆ। ਉਹ ਕਦੀ ਖੁਸ਼ ਨਹੀਂ ਹੋਇਆ ਨੱਪਿਆਂ ਕੁੱਟਿਆਂ ਹੱਥਾਂ, ਹਸਤ ਕਵਲਾਂ ਨਾਲ ਦਬਾਈਆ। ਉਹ ਕਦੀ ਨਹੀਂ ਆਇਆ ਕਰੋੜਾਂ ਰੁਪਈਆ ਲੱਖਾਂ, ਅਰਬਾਂ ਖਰਬਾਂ ਮਿਲਣ ਕਦੇ ਨਾ ਪਾਈਆ। ਉਹ ਜਦੋਂ ਮਿਲਿਆ ਭਗਤੋ ਤੇ ਮਿਲਿਆ ਵਾਂਗ ਬਿਦਰ ਕੁੱਲੀ ਕੱਖਾਂ, ਗਰੀਬ ਨਿਮਾਣਿਆ ਤੁਹਾਡੀ, ਗਰੀਬ ਨਿਮਾਣਿਓ ਤੁਹਾਡੀ ਕਾਇਆ ਕੁੱਲੀ ਵਿੱਚੋਂ ਨਜ਼ਰੀ ਆਈਆ। ਸਾਚਾ ਨਾਮ ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਆਦਿ ਅੰਤ ਸਮਝ ਕਿਸੇ ਨਾ ਆਈਆ। ਨੌ ਸੌ ਚੁਰਾਨਵੇਂ ਚੌਕੜੀ ਯੁੱਗ ਪਿੱਛੋਂ ਪੁਰਖ ਅਕਾਲ ਆਪੇ ਲਏ, ਆਪਣੇ ਹੱਥ ਰੱਖੇ ਵਡਿਆਈਆ।
ਨੌ ਸੌ ਚੁਰਾਨਵੇਂ ਚੌਕੜੀ ਜੁਗ ਪਿੱਛੋਂ ਪੁਰਖ ਕਾਲ ਆਪੇ ਲਏ, ਆਪਣੇ ਹੱਥ ਰੱਖੇ ਵਡਿਆਈਆ। ਸ਼ਬਦ ਸਿਰਫ ਇਤਨਾ ਹੀ ਹੈ, ਮਗਰ ਰਹਿਤ ਕਠਨ ਹੈ ਜੀ। ਮਾਸ ਸ਼ਰਾਬ ਤਜਾਉਣਾ, ਜਗਤ ਦੇ ਮਿਹਣੇ ਝੱਲਣੇ, ਲੋਕ ਲੱਜਿਆ ਤਿਆਗਣੀ, ਆਤਮ ਸੁਰਤ ਸ਼ਬਦ ਮੇਲ ਕਰਕੇ ਜਗਾਉਣੀ। ਚਿੱਠੀਆਂ ਚੋਂ। ਪ੍ਰਭ ਚਰਨ ਜੋ ਜਨ ਆਏ, ਨਾਮ ਲੈਣ ਦੀ ਆਸ ਰਖਾਏ, ਹਉਮੈ ਮਮਤਾ ਹੰਕਾਰ ਗਵਾਏ, ਨਿਰਧਨ ਹੋਏ ਪ੍ਰਭ ਚਰਨੀ ਸੀਸ ਝੁਕਾਏ, ਸਰਧਨ ਹੋਏ ਪ੍ਰਭ ਸੋਹੰਗ ਦਾਨ ਝੋਲੀ ਪਾਏ, ਆਤਮ ਹੋਏ ਪ੍ਰਕਾਸ਼ ਸਾਚਾ ਦੀਪਕ ਪ੍ਰਭ ਵਿੱਚ ਦੇ ਜਗਾਏ। ਹਉਮੈ ਮਮਤਾ ਹੋਵੇ ਨਾਸ, ਸੋਹੰਗ ਸ਼ਬਦ ਹੋਏ ਰਸ਼ਨਾਈ। ਹਉਮੈ ਮਮਤਾ ਹੋਵੇ ਨਾਸ, ਸੋਹੰਗ ਸ਼ਬਦ ਹੋਵੇ ਰਸ਼ਨਾਏ। ਨਿਰੰਜਨ ਜੋਤ ਜਗਤ ਪ੍ਰਕਾਸ਼ ਪ੍ਰਗਟ ਜੁਗੋ ਜੁਗ ਹੋਏ। ਖੰਡ ਬ੍ਰਹਮੰਡ ਮਾਤ ਪਤਾਲ ਆਕਾਸ਼, ਤੀਨ ਲੋਕ ਪ੍ਰਭ ਸਾਚੀ ਸੋਏ। ਮਹਾਰਾਜ ਸ਼ੇਰ ਸਿੰਘ ਤੇਰਾ ਜੋਤ ਪ੍ਰਕਾਸ਼, ਜਨਮ ਮਰਨ ਦੁਖ ਮੇਟੇ ਦੋਏ। ਜਨ ਭਗਤੋ ਬੇੜਾ ਕਰ ਜਾਏ ਪਾਰ, ਜੋ ਚਾਲੇ ਆਏ ਸਰਨਾਈਆ। ਸੌਂਦਿਆਂ ਜਾਗਦਿਆਂ ਪੰਜ ਵਾਰ ਬੋਲਿਆ ਕਰੋ ਮੇਰਾ ਜੈਕਾਰ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਧਿਆਈਆ। ਸਾਚਾ ਢੋਲਾ ਦੱਸਾਂ ਆਪ, ਆਪਣੇ ਹੱਥ ਰੱਖੀ ਵਡਿਆਈਆ। ਪਿਛਲਾ ਛੱਡੋ ਸਾਰੇ ਜਾਪ, ਅਗਲੀ ਸੁਣੋ ਇੱਕ ਪੜਾਈਆ। ਪਿਛਲੀ ਕੋਈ ਨਾ ਕਰੇ ਬਾਤ, ਪੁਰਖ ਬਨਾਸੀ ਰਿਆ ਸਮਝਾਈਆ। ਜਿਸ ਵੇਲੇ ਰਸਨਾ ਨਾਲ ਸੋਹੰਗ ਕਰ ਲੋ ਜਾਪ, ਪਿਛਲਾ ਲੇਖਾ ਰਹਿਣ ਕੋਏ ਨਾ ਪਾਈਆ। ਰੋਜ਼ ਦਾ ਰੋਜ਼, ਰੋਜ਼ ਰੋਜ਼ ਦਾ ਲੇਖਾ ਹੁੰਦਾ ਜਾਏ ਸਾਫ।
ਕਰਮਾ ਗੇੜ ਰਹਿਣ ਨਾ ਪਾਈਆ। ਇਸ ਨਾਰੇ ਦਾ ਇਹੋ ਵੱਡਾ ਪ੍ਰਤਾਪ, ਰਾਤ ਦਾ ਰਾਤ ਦਿਨ ਦਾ ਦਿਨ, ਹਿਸਾਬ ਥਾਂ ਥਾਈਂ ਰਿਹਾ ਚੁਕਾਈਆ। ਅੱਗੇ ਦੇਣਾ ਪਏ ਨਾ ਕੋਈ ਜਵਾਬ, ਪੁੱਛਣ ਵਾਲਾ ਨਜ਼ਰ ਕੋਏ ਨਾ ਆਈਆ। ਨਾਰਦ ਕਹੇ ਮੈਂ ਨਹੀਂ ਮੰਨਿਆ, ਮੈਨੂੰ ਐ ਜਾਪਿਆ ਤੁਸੀਂ ਕੜਾਹ ਖਾਵਣ ਵਾਲੀ ਫੌਜ, ਜਕਾਰੇ ਉੱਤੇ ਜ਼ੋਰ ਨਾ ਕੋਈ ਲਗਾਈਆ। ਇਹੋ ਤੁਹਾਡੀ ਭਗਤੀ, ਇਹੋ ਤੁਹਾਡਾ ਜੋਗ, ਇਸ ਵਿੱਚ ਲੋਕ ਲੱਜਿਆ ਕੀ ਰਖਾਈਆ। ਜੇ ਭਗਤੋ ਤੁਸੀਂ ਗਾ ਨਹੀਂ ਸਕਦੇ ਪ੍ਰਭੂ ਦੇ ਨਾਮ ਵਾਲਾ ਸ਼ਲੋਕ, ਫਿਰ ਉੱਚੀ ਉੱਚੀ ਗੱਲਾਂ ਕਰਕੇ ਆਪਣਾ ਮਨ ਲਵੋ ਪਰਚਾਈਆ। ਨਾਰਦ ਕਹੇ ਮੈਂ ਰੋਜ਼ ਤੱਕਦਾ ਜਕਾਰਾ, ਨਾਰਦ ਕਹੇ ਮੈਂ ਰੋਜ਼ ਤੱਕਦਾ ਜਕਾਰਾ ਬੁਲਾਵਣ ਵੇਲੇ ਕਿਸੇ ਦੇ ਅੰਦਰ ਆਉਂਦਾ ਨਹੀਂ ਜੋਸ਼, ਦੁਸ਼ੀਲਾਪਨ ਨਾ ਕੋਈ ਰਖਾਈਆ। ਮੈਂ ਤੇ ਸੱਚ ਕਹਿਣ ਆਇਆ, ਜਿਹੜਾ ਮੁਖੋਂ ਰਹਿੰਦਾ ਖਮੋਸ਼, ਉਸ ਨੂੰ ਪ੍ਰਭ ਦੇਵੇ ਨਾ ਕੋਈ ਵਡਿਆਈਆ। ਗੁਰਸਿੱਖ ਨੂੰ ਜਕਾਰਾ ਨਾ ਬੋਲਣ ਨਾਲੋਂ ਚੰਗੀ ਮੌਤ, ਜਿਹੜੀ ਜਨਮ ਲੈ ਬਦਲਾਈਆ। ਇਹ ਕੋਈ ਬਨਾਵਟੀ ਨਹੀਂ ਸ਼ੌਕ, ਇਹ ਸ਼ੁਰੂ ਦੀ ਰਮਜ ਇੱਕ ਰਖਾਈਆ। ਜਿਸ ਦੇ ਕੋਲ ਬੋਲਣ ਦੀ ਨਹੀਂ ਪਹੁੰਚ, ਉਹ ਬੇਨਤੀ ਕਰਕੇ ਆਪਣਾ ਪੱਲੂ ਪੱਲਾ ਲੋ ਛੁਡਾਈਆ। ਸੋਹੰਗ ਧਾਰ ਆਦਿ ਜੁਗਾਦੀ, ਅਖਰੀ ਵੰਡ ਨਾ ਕੋਈ ਵੰਡਾਈਆ। ਪ੍ਰਭ ਦਾ ਖੇਲ ਬ੍ਰਹਮ ਬ੍ਰਹਮਾਦੀ, ਬ੍ਰਹਮਾਂਡ ਆਪਣਾ ਹੁਕਮ ਚਲਾਈਆ। ਆਤਮ ਪਰਮਾਤਮ ਸਦਾ ਅਨਾਦਿ, ਜੰਮਣ ਮਰਨ ਵਿੱਚ ਕਦੇ ਨਾ ਆਈਆ। ਇਹ ਹੁਕਮ ਸੰਦੇਸ਼ਾ ਬੋਧ ਅਗਾਧੀ, ਬੁੱਧੀ ਤੋਂ ਪਰੇ ਪੜ੍ਹਾਈਆ। ਜਿਹੜੀ ਰਸਨਾ ਨਾਲ ਨਾ ਜਾਏ ਅਰਾਧੀ, ਸੁਆਸਾਂ ਨਾਲ ਕੋਈ ਨਾ ਗਾਈਆ। ਜੋਤੀ ਧਾਰ ਜੋਤ ਵਿਸਮਾਤੀ, ਵਿਸ਼ਵ ਦਾ ਲੇਖਾ ਆਪਣੇ ਹੱਥ ਰਖਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ।
ਕਰੇ ਖੇਲ ਸਾਚਾ ਹਰ, ਸੱਚ ਦਾ ਮਾਲਕ ਏਕੋ ਗੁਸਾਈਆਂ। ਸੋਹੰਗ ਅਖਰੀ ਜਾਪ ਜਗਤ ਦਾ ਗਾਉਣਾ, ਸਿਫਤੀ ਟੋਲੇ ਗਾਈਆ। ਭਗਤਾਂ ਸੋਹੰਗ ਰੂਪ ਸਰੂਪ ਵਿੱਚ ਸਮਾਉਣਾ, ਆਪਣਾ ਆਪ ਮਟਾਈਆ। ਘਰ ਪਰਮਾਤਮੇ ਕੋ ਵਹਾਉਣਾ, ਸੇਜ ਸੁਹੰਜਣੀ ਜੋ ਸੁਹਾਈਆ। ਬਿਨ ਅੱਖੀਆਂ ਦਰਸ਼ਨ ਪਾਉਣਾ, ਨਿਜ ਨੇਤਰ ਨੈਣ ਖੁਲਾਈਆ। ਬਿਨ ਸੀਸ ਸੀਸ ਝੁਕਾਉਣਾ, ਨਿਵ ਨਿਵ ਲਗਣਾ ਪਾਈਆ। ਪੁਰਖ ਕਾਲਾ ਦੀਨ ਦਿਆਲਾ, ਸੱਚ ਪ੍ਰੀਤੀ ਵਿੱਚ ਮਨਾਉਣਾ, ਪਿਆਰ ਮੁਹੱਬਤ ਵਿੱਚ ਮੰਗ ਮੰਗਾਈਆ। ਜਿਸ ਨੇ ਦਸਮ ਦਵਾਰੀ ਪਰਦਾ ਲਾਉਣਾ, ਭੇਵ ਭੇਦ ਰਹੇ ਨਾ ਰਾਈਆ। ਭਗਤ ਭਗਵਾਨ ਇੱਕੋ ਘਰ ਵਸਾਉਣਾ, ਸਜ ਵੱਜਦੀ ਰਹੇ ਵਧਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਦੇਵਨ ਹਾਰਾ ਸਾਚਾ ਵਰ, ਸੱਚ ਦਾ ਰੰਗ ਆਪ ਰੰਗਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਦੇਵਨ ਹਾਰਾ ਸਾਚਾ ਵਰ, ਸੱਚ ਦਾ ਰੰਗ ਆਪ ਰੰਗਾਈਆ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।